ਕਿੱਦਾਂ ਸਾਰੇ? ਤੇ ਵੀਡੀਓ ਆ ਜੀ ਇੱਕ ਸ਼ੇਅਰ ਤੁਹਾਨੂੰ ਕਰਨੀ ਪੈਣੀ ਆ। ਮੈਂ ਰਾਤੀਂ ਪੋਸਟ ਪਾਈ ਸੀ ਵੀ ਬਾਈ ਗਾਣਿਆਂ 'ਚ ਆਪਣੇ ਲੋਕ ਨੱਚੀ ਜਾਂਦੇ। ਮੈਂ ਕਲਾਕਾਰ ਨੂੰ ਨਹੀਂ ਸੀ ਕੁਛ ਕਿਹਾ, ਪਰ ਕੁਛ ਭੇਡਾਂ ਪ੍ਰਸ਼ੰਸਕ ਐਵੇਂ ਮੈਨੂੰ ਮਾੜਾ ਕਹਿੰਦੇ ਸੀ। ਮੈਂ ਤੱਥ ਪੇਸ਼ ਕਰਦਾ। ਗਾਣਾ ਆਇਆ ਜੀ ਭਈ ਮਾਝਾ ਏਦਾਂ ਹਨਾ, ਤੇ ਉੱਤੇ ਹੁਣ ਫਿਰ ਆਪਣੇ ਲੋਕ ਮੁੰਡੇ ਕੁੜੀਆਂ ਟਿਕਟੌਕ ਤੇ ਨੱਚੀ ਜਾਂਦੇ, ਮੈਂ ਦੁਆਬੇ ਦਾ, ਮੈਂ ਮਾਲਵੇ ਦਾ, ਮੈਂ ਆਹ, ਮੈਂ ਉਹ। ਉਹ ਤੁਸੀਂ ਕਿਹੜਾ ਓਲੰਪਿਕ 'ਚ ਮੈਡਲ ਜਿੱਤ ਲਿਆ ਜੇ ਏਦਾਂ ਉਦਾਂ। ਤੱਥ ਪੇਸ਼ ਕਰਦਾ, ਮੈਂ ਕੋਈ ਕਿਸੇ ਇਲਾਕੇ ਦਾ ਵਿਰੋਧੀ ਨਹੀਂ, ਪਰ ਸਭ ਤੋਂ ਪਹਿਲਾਂ ਅਸੀਂ ਪੰਜਾਬੀ ਆਂ। ਆਹ ਤੱਥ ਆ। ਇੱਕ ਤੁਹਾਨੂੰ ਮੈਂ ਪੇਜ ਆ ਜੀ ਟਵਿੱਟਰ ਤੇ ਇਨਸਾਫ, ਉਹ ਡੇਲੀ ਪੋਸਟਾਂ ਪਾਉਂਦੇ ਆ ਵੀ ਅੱਜ ਦਾ ਦਿਨ, ਅੱਜ ਤਰੀਕ ਕਿੰਨੀ, ਇਸੇ ਦਿਨ 1990 ਦੇ ਗੇੜ 'ਚ ਕਿਹੜੇ ਮੁੰਡੇ ਨੂੰ ਸ਼ਹੀਦ ਕੀਤਾ ਪੰਜਾਬ ਪੁਲਿਸ ਨੇ, ਤੇ ਉਹਨੇ ਡਾਟਾ ਬਣਾਇਆ ਆ ਵੀ ਕਿੰਨੇ ਹਜ਼ਾਰਾਂ ਦੇ ਹਿਸਾਬ ਨਾਲ ਮੁੰਡੇ ਕਿਹੜੇ ਏਰੀਏ ਤੋਂ ਚੱਕ ਕੇ ਪੁਲਿਸ ਨੇ ਸ਼ਹੀਦ ਕੀਤੇ ਸੀ। ਇਹ ਦੇਖ ਸਕਦੇ ਆ, ਪਹਿਲੇ ਨੰਬਰ ਤੇ ਮਾਝਾ ਹੀ ਆ। ਮਾਝੇ ਤੋਂ ਸਭ ਤੋਂ ਜ਼ਿਆਦਾ ਮੁੰਡੇ ਚੱਕ ਕੇ ਸ਼ਹੀਦ ਕੀਤੇ ਸੀ 80-90 ਦੇ ਗੇੜ 'ਚ ਪੁਲਿਸ ਨੇ। ਇਹ ਤੁਸੀਂ ਦੇਖ ਸਕਦੇ ਆ, ਟਵਿੱਟਰ ਤੇ ਇਨਸਾਫ ਨਾਂ ਦਾ ਪੇਜ ਆ ਤੇ ਉਹ ਡੇਲੀ ਪੋਸਟਾਂ ਪਾਉਂਦੇ ਆ। ਤੇ ਹੁਣ ਗਾਂਹ ਤੁਹਾਨੂੰ ਦਿਖਾਉਣਾ ਹੋਰ ਤੱਥ। ਰੀਚ ਬਈ ਫੇਸਬੁੱਕ ਨੇ ਘਟਾਤੀ ਆ, ਕਿਉਂਕਿ ਫੇਸਬੁੱਕ ਅੰਬਾਨੀਆਂ ਦੇ ਹੱਥ 'ਚ ਆ ਤੇ ਤੁਹਾਨੂੰ ਪਤਾ ਆਪਾਂ ਅੰਬਾਨੀ ਮੋਦੀ ਪੋਸਟਾਂ ਪਾਉਂਦੇ ਆ। ਸੋ ਕਈ ਭਰਾਵਾਂ ਕੋਲ ਆਪਣੀ ਵੀਡੀਓ ਨਹੀਂ ਪਹੁੰਚਦੀ ਤੇ ਗਾਂਹ ਦੀ ਗਾਂਹ ਸ਼ੇਅਰ ਕਰੋ, ਉਹਨਾਂ ਨੂੰ ਕਹੋ ਭਈ ਦੇਖੋ। ਤੇ ਆਹ ਦਿਖਾਉਣੇ ਆ ਜੀ, ਉਹ 'ਚ ਗਾਣੇ 'ਚ ਇੱਕ ਇਹ ਕਿਹਾ ਗਿਆ ਵੀ ਧੱਕ ਪੈਂਦੀ ਆ ਲਾਹੌਰ ਨਹੀਂ, ਸੱਚੀ 'ਚ ਜਿਹੜੀਆਂ ਲਾਹੌਰ ਤੱਕ ਧੱਕ ਪਾਈ ਆ ਉਹ ਤੁਹਾਨੂੰ ਦਿਖਾਉਣਾ। ਇਹ ਸ਼ੇਅਰ ਕਰਿਆ ਕਰੋ। ਇੱਕ ਲੜਾਈ ਹੋਈ ਅਸਲ ਉਤਾੜ ਦੀ, ਤੇ ਜਿਹੜੇ ਗੋਰੇ ਇਤਿਹਾਸਕਾਰ ਆ, ਸਟੀਵ ਜਲੋਗਾ ਹੋਇਆ, ਸਟੀਵ ਜਲੋਗਾ ਨਾਂ ਭਰ ਕੇ ਉਹਦੀਆਂ ਪੜ੍ਹ ਲਿਓ, ਕਹਿੰਦਾ ਜੇ ਸਿੰਘ ਨਹੀਂ ਹੁੰਦੇ ਲਾਲ ਕਿਲੇ ਤੇ ਚੰਦ ਤਾਰੇ ਨੂੰ ਚੜ੍ਹਨ ਤੋਂ ਕੋਈ ਨਹੀਂ ਸੀ ਰੋਕ ਸਕਦਾ। ਨਾ ਮੈਂ ਪਾਕਿਸਤਾਨ ਦਾ ਵਿਰੋਧੀ ਆ ਹਨਾ, ਮਤਲਬ ਜੋ ਲੜਾਈ ਹੋਈ, ਜੋ ਹੋਇਆ ਮੈਂ ਉਹ ਦਿਖਾਉਣਾ। ਦੇਖੋ ਸਿੰਘ ਲਾਹੌਰ 'ਚ ਭਾਰਤ ਦਾ ਝੰਡਾ ਤੇ ਲਾਹੌਰ ਤੱਕ ਪਹੁੰਚ ਗਏ ਸੀਗੇ, ਤੁਹਾਡੇ ਸਾਹਮਣੇ ਆ। ਤੇ ਗਾਂਹ ਵੀ ਦਿਖਾਉਣਾ ਜਿਹੜੀ ਇਹ ਲੜਾਈ ਹੋਈ, ਕਮਾਂਡਰ ਵੀ ਸਿੰਘ ਹੀ ਸੀਗੇ ਤਿੰਨੇ ਹੀ। ਤੇ ਇਹ ਜੇ ਇਹ ਲੜਾਈ ਹਾਰ ਜਾਂਦੇ, ਕਿਉਂਕਿ ਪਾਕਿਸਤਾਨ ਨੇ ਖੇਮਕਰਨ ਕਬਜ਼ੇ 'ਚ ਲੈ ਲਿਆ ਸੀ 65 'ਚ, ਤੇ ਉਹ ਲੜਾਈ 'ਚ ਪਾਕਿਸਤਾਨ ਦੀ ਜਿੱਤ ਦੇ ਚਾਂਸ ਜ਼ਿਆਦਾ ਕਿਉਂ ਸੀ? ਉਹਨਾਂ ਕੋਲ ਇੱਕ ਅਜਿਹਾ ਟੈਂਕ ਸੀ ਜਿਹੜਾ ਕਦੀ ਵਰਤੋਂ 'ਚ ਹੀ ਨਹੀਂ ਸੀ ਆਇਆ ਇੱਧਰ ਭਾਰਤ ਪਾਕਿਸਤਾਨ ਦੇ ਏਰੀਏ 'ਚ, ਉਹ ਨਵਾਂ ਟੈਂਕ ਸੀ, ਉਹ ਵੀ ਤੁਹਾਨੂੰ ਦਿਖਾਉਣੇ ਆ। ਇਹ ਸਿੰਘਾਂ ਨੇ ਸੱਚ 'ਚ ਜਾ ਕੇ ਲਾਹੌਰ 'ਚ ਧੱਕ ਪਾਤੀ ਸੀ, ਦੇਖ ਸਕਦੇ ਆ, ਹੈਂ। ਤੇ ਅਸਲ ਉਤਾੜ ਦੀ ਲੜਾਈ, ਮਤਲਬ ਜੇ ਹਾਰ ਜਾਂਦਾ ਇੰਡੀਆ, ਜੇ ਸਿੰਘ ਨਾ ਜਿਤਾਉਂਦੇ ਤੇ ਲਾਲ ਕਿਲੇ ਤੇ ਝੰਡਾ ਚੜ੍ਹਨਾ ਹੀ ਸੀ। ਸਟੀਵ ਜਲੋਗਾ ਤੁਹਾਨੂੰ ਨਾਂ ਦੱਸਤਾ, ਫਿਲਿਪ ਟੋਵਲ ਇੱਕ ਇਹ ਵੀ ਨਾਂ ਦੱਸਤਾ, ਇਹਨਾਂ ਦੇ ਨਾਂ ਦੇ ਨਾਲ 1965 ਇੰਡੀਆ ਪਾਕਿਸਤਾਨ ਵਾਰ ਭਰ ਲਿਓ, ਲੱਗ ਜੂ ਪਤਾ ਸਾਰਾ, ਹਨਾ। ਤੇ ਦਿਖਾਉਣੇ ਤੁਹਾਨੂੰ ਭਾਰਤ ਵੱਲੋਂ, ਕਿਉਂਕਿ ਖੇਮਕਰਨ ਕਬਜ਼ੇ 'ਚ ਆ ਗਿਆ ਸੀ। ਉਹੀ ਮੈਂ ਬਾਰ-ਬਾਰ ਦੁਹਰਾਉਣਾ, ਜੇ ਇਹ ਹਿੱਸਾ ਪਾਕਿਸਤਾਨ ਦੇ ਕਬਜ਼ੇ 'ਚ ਆ ਜਾਂਦਾ, ਦਿੱਲੀ ਜਿੱਤਣ ਤੋਂ ਕੋਈ ਨਹੀਂ ਸੀ ਰੋਕ ਸਕਦਾ ਪਾਕਿਸਤਾਨ ਨੂੰ ਸੰਨ 65 'ਚ। ਤੇ ਉਹਨਾਂ ਨੇ ਹਮਲਾ ਕਿਉਂ ਕੀਤਾ, ਕਿਹੜੇ ਚੱਕਰਾਂ 'ਚ, ਕਿਹੜੇ ਵਹਿਮ ਕਰਕੇ ਉਹ ਰਹਿ ਗਏ, ਉਹ ਤੁਹਾਨੂੰ ਦਿਖਾਉਣਾ ਕਿਹੜੇ ਟੈਂਕ ਸੀ। ਤੇ ਇੱਧਰ ਅਸਲ ਉਤਾੜ 'ਚ ਭਾਰਤ ਵੱਲੋਂ ਸੀ ਹਰਬਖਸ਼ ਸਿੰਘ ਤੇ ਜੋਗਿੰਦਰ ਸਿੰਘ ਢਿੱਲੋਂ ਜੀ ਤੇ ਗੁਰਬਖਸ਼ ਸਿੰਘ, ਇਹਨਾਂ ਬਾਰੇ ਸਾਨੂੰ ਪਤਾ ਹੀ ਨਹੀਂ। ਤੇ ਮੈਂ ਦੱਸਦਾ ਤੁਹਾਨੂੰ, ਸਰਦਾਰ ਢਿੱਲੋਂ ਪਹਿਲੇ ਭਾਰਤੀ ਹੋਏ ਆ ਆਰਮੀ ਚੋਂ ਜਿਨ੍ਹਾਂ ਨੂੰ ਪਦਮ ਭੂਸ਼ਣ ਮਿਲਿਆ। ਪਹਿਲੇ ਆਰਮੀ ਵਾਲੇ ਬੰਦੇ ਹੋਏ ਪੂਰੇ ਭਾਰਤ ਚੋਂ। ਪਹਿਲੇ ਨੰਬਰ ਤੇ ਭਾਰਤ ਰਤਨ ਆ, ਤੁਹਾਨੂੰ ਦਿਖਾਉਣਾ ਉਹ ਵੀ ਅਵਾਰਡ। ਤੇ ਹਰਬਖਸ਼ ਸਿੰਘ ਜੀ ਨੂੰ ਭਾਰਤ ਦੇ ਪਹਿਲੇ ਮੇਨ ਅਵਾਰਡ ਮਿਲੇ ਹੋਏ ਆ। ਤੇ ਜੋਗਿੰਦਰ ਸਿੰਘ ਢਿੱਲੋਂ ਜੀ ਬਾਰੇ ਵੀ ਦੱਸਦਾ ਥੋੜ੍ਹਾ ਗਾਂਹ ਚੱਲ ਕੇ, ਹਨਾ। ਤੇ ਇੱਧਰ ਇਹ ਅਸਲ ਉਤਾੜ ਦੀ ਜਿਹੜੀ ਲੜਾਈ ਜਿਹੜੀ ਭਾਰਤ ਨੇ ਜਿੱਤੀ, 200 ਦੇ ਕਰੀਬ ਟੈਂਕ ਨਸ਼ਟ ਕੀਤਾ ਦਿਹਾੜੀ 'ਚ, ਹਨਾ, ਪਾਕਿਸਤਾਨ ਦਾ। ਦਿਖਾਉਣੇ ਤੁਹਾਨੂੰ। ਐਮਾਜ਼ੋਨ ਤੋਂ ਮਿਲ ਜਾਂਦੀ ਆ ਜੇ ਕੋਈ ਚਾਹਵਾਨ ਆ। M48 Patton tank 1952 'ਚ ਬਣਾਇਆ ਸੀ ਅਮਰੀਕਾ ਨੇ, ਆ ਤੁਸੀਂ ਦੇਖ ਸਕਦੇ ਆ, ਹਨਾ। ਉਹਨਾਂ ਦੀ ਭਾਸ਼ਾ 'ਚ ਲਿਖਿਆ ਕੁਛ, ਮੈਨੂੰ ਨਹੀਂ ਪਤਾ ਕੀ ਲਿਖਿਆ। ਤੇ ਆ ਸੈਂਚੁਰੀਅਨ ਟੈਂਕ, ਭਾਰਤ ਦੇ ਕੋਲ ਟੈਂਕ ਸੀਗੇ ਸ਼ੇਰਮੈਨ ਤੇ ਸੈਂਚੁਰੀਅਨ, ਜਿਹੜੇ ਕਿ ਸੰਨ 42-45 ਦੇ ਬਣੇ ਹੋਏ ਸੀ, ਹਨਾ। ਤੇ ਜਿਹੜਾ ਪੈਟਨ M48 tank ਆ, ਇਹ ਬਣਾਇਆ ਸੀ ਅਮਰੀਕਾ ਨੇ ਸੰਨ 52 ਚ। ਇਹ ਵੀਅਤਨਾਮ ਵਾਰ ਅਮਰੀਕਾ ਦੀ ਕਈ ਸਾਲ ਲੱਗੀ ਰਹੀ, ਉੱਥੇ ਕਾਮਯਾਬ ਰਿਹਾ। ਇਜ਼ਰਾਈਲ ਨੇ ਛੇ ਦੇਸ਼ਾਂ ਨੂੰ ਹਰਾਇਆ ਸੀਗਾ, ਹਨਾ, 5-6, 6 ਡੇ ਵਾਰ ਕਹਿੰਦੇ, ਇਕੱਲੇ ਇਜ਼ਰਾਈਲ ਨੇ ਪੰਜ ਛੇ ਮੁਲਕਾਂ ਨੂੰ ਹਰਾ ਦਿੱਤਾ ਸੀ, ਹਨਾ। ਤੇ ਉਹ 'ਚ ਵੀ ਮੁੱਖ ਯੋਗਦਾਨ ਪੈਟਨ M47 48 ਟੈਂਕਾਂ ਦਾ ਸੀ। ਇਹ ਆ ਜੀ M48 Patton tank, ਹਨਾ। ਤੇ ਪਾਕਿਸਤਾਨ ਨੂੰ ਸੀ ਵੀ ਬਾਈ ਇਹ ਤਾਂ ਬੱਲੇ ਬੱਲੇ ਕਰੀ ਜਾਂਦਾ ਟੈਂਕ, ਕਿਉਂਕਿ ਇੰਡੀਆ ਕੋਲ ਤਾਂ ਸੈਂਚੁਰੀਅਨ ਸੀਗਾ 1942-45 ਦਾ ਬਣਿਆ ਤੇ ਸ਼ੇਰਮੈਨ ਸੀਗੇ, ਹਨਾ। ਇੰਡੀਆ ਕੋਲ ਕਿੱਥੋਂ ਪੈਟਨ ਟੈਂਕ ਸੀ? ਪੈਟਨ ਟੈਂਕ ਪਾਕਿਸਤਾਨ ਨੇ ਲਏ ਸੀ ਅਮਰੀਕਾ ਤੋਂ। ਬਸ ਉਸੇ ਵਹਿਮ 'ਚ ਹੀ ਰਹਿ ਗਏ ਵੀ ਇਹਨਾਂ ਦਾ ਕੋਈ ਤੋੜ ਹੈ ਨਹੀਂਗਾ। ਫਿਰ ਮੋਹਰੇ ਜਦੋਂ ਸਿੰਘ ਹੋਣ, ਤੋੜ ਬਾਈ ਕਿਹਦਾ ਨਹੀਂਗਾ। ਮਤਲਬ ਮੇਰੇ ਲੂੰ ਕੰਡੇ ਖੜ੍ਹੇ ਹੁੰਦੇ, ਕਿਉਂਕਿ ਮੈਂ ਤਾਂ ਗੱਲਾਂ ਪੜ੍ਹੀਆਂ ਆ ਜੋ ਹੋਇਆ, ਹਨਾ। ਤੇ ਉਹੀ ਸਾਡੇ ਨਾਲ ਜੁੜਿਆ, ਸਾਡੀ ਨਸਲਕੁਸ਼ੀ ਹੋ ਰਹੀ ਆ। ਮੈਂ ਇੰਨਾ ਧਾਰਮਿਕ ਹੈ ਨਹੀਂ, ਪਰ ਮੈਨੂੰ ਦੁੱਖ ਹੁੰਦਾ ਯਾਰ ਭਈ ਮਤਲਬ ਕਿੱਡਾ ਸਾਡਾ ਇਤਿਹਾਸ ਆ, ਆਪਾਂ ਕਿੱਧਰ ਨੂੰ ਤੁਰੇ ਆ ਸਾਲੇ। ਨੱਚੀ ਚਲੋ, ਨੱਚੀ ਚਲੋ, ਨਿਆਣਾ ਜੰਮਦਾ ਬਾਅਦ ਚ, ਚੱਲ ਪੁੱਤ ਨੱਚ। ਹੱਦ ਆ ਸਾਲਾ, ਕੱਲਾ ਸਰ੍ਹੋਂ ਦਾ ਸਾਗ ਤੇ ਭੰਗੜਾ ਹੀ ਥੋੜ੍ਹੋ ਸਾਡੇ ਕਲਚਰ 'ਚ ਆ। ਮੈਂ ਵੀਡੀਓ ਪਾਈ, ਮੇਰਾ ਦਿਖਾਉਣ ਲੱਗ ਪਏ ਕਮੈਂਟਾਂ 'ਚ ਵੀ ਆਹ ਤੂੰ ਵੀ ਨੱਚਿਆ ਸੀ। ਮੈਂ ਕਿਤੇ 3 ਸਾਲ 'ਚ ਨੱਚ ਪਿਆ ਤਾਂ ਕਿਹੜਾ ਲੋਹੜਾ ਆ ਗਿਆ, ਹਨਾ। ਮੈਂ ਫੇਰ ਨੱਚੂਗਾ ਕਿਤੇ, ਚਲੋ ਕਿਤੇ ਮੰਨਿਆ, ਰੋਜ਼ ਹੀ ਡੇਲੀ ਲੋਕਾਂ ਮੂਹਰੇ ਲੱਕ ਠੁਮਕੇ ਮਾਰੀ ਜਾਣੇ, ਕਿੱਥੇ ਦੀ ਇਹ ਹੋਇਆ। ਗਾਂਹ ਦਿਖਾਉਣਾ ਤੁਹਾਨੂੰ। ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨਾਲ ਜੋਗਿੰਦਰ ਸਿੰਘ ਢਿੱਲੋਂ ਜੀ, ਪਹਿਲੇ ਆਰਮੀ ਵਾਲੇ ਬੰਦੇ ਹੋਏ ਜਿਨ੍ਹਾਂ ਨੂੰ ਪਦਮ ਭੂਸ਼ਣ ਮਿਲਿਆ ਸੀ। ਆ ਦੇਖੋ, ਇਹਨਾਂ ਤੋਂ ਪੈਟਨ ਟੈਂਕ ਫੜਿਆ ਹੋਇਆ ਦੇਖ ਸਕਦੇ ਆ, ਭਾਸ਼ਾ 'ਚ ਪਤਾ ਨਹੀਂ ਕੀ ਲਿਖਿਆ। ਪਾਕਿਸਤਾਨ ਤੋਂ ਵੀ ਬੜੇ ਵੀਰ ਦੇਖਦੇ ਆ, ਆਪਣਾ ਪਾਕਿਸਤਾਨ ਨਾਲ ਕੋਈ ਵੈਰ ਵਿਰੋਧ ਨਹੀਂਗਾ। ਉਹਨਾਂ ਦੇ ਕਮਾਂਡਰਾਂ ਨੇ, ਲੀਡਰਾਂ ਨੇ ਜੋ ਕੀਤਾ ਸੀ, ਨਤੀਜਾ ਉਹਨੇ ਭੁਗਤ ਲਿਆ, ਹਨਾ। ਵੀ ਇਹ ਨਹੀਂ ਮੈਂ ਪਾਕਿਸਤਾਨ ਦਾ ਐਂਟੀ ਆ, ਜਿਵੇਂ ਇਹ ਦਿਖਾਉਣਾ ਪਿਆ, ਜੋ ਹੋਇਆ ਮੈਂ ਉਹ ਗੱਲਾਂ ਦਿਖਾਉਣਾ ਤੁਹਾਨੂੰ। ਇਹ ਜੋਗਿੰਦਰ ਸਿੰਘ ਢਿੱਲੋਂ ਜੀ, ਤੇ ਹੋਰ ਦਿਖਾਉਣਾ ਤੁਹਾਨੂੰ।
ਫੇਰ ਇੰਡੀਆ ਜਿੱਤ ਗਿਆ ਤੇ ਫਿਰ ਹਨਾ ਵੀ ਸੰਧੀਆਂ ਹੁੰਦੀਆਂ ਵੀ ਬੰਦੇ ਮੋੜਦੇ, ਆਹ ਚੀਜ਼ ਉਹ ਚੀਜ਼ ਹਨਾ, ਵੀ ਲਾਹੌਰ ਤੱਕ ਇੰਡੀਆ ਚਲ ਗਿਆ ਸੀ, ਉਹ ਮੁੜ ਕੇ ਆਉਣਾ, ਵਾਪਸ ਦੇ ਕੇ ਆਉਣਾ। ਟੌਰ ਦੇਖੋ ਸਰਦਾਰ ਹਰਬਖਸ਼ ਸਿੰਘ ਜੀ ਯਾਰ, ਨੂਰ ਦੇਖੋ ਬੰਦੇ ਦੀਆਂ ਅੱਖਾਂ ਦਾ, ਟੌਰ ਹੀ ਵੱਖਰੀ ਆ। ਤੇ ਇੱਧਰ ਪਾਕਿਸਤਾਨ ਨਾਲੋਂ ਬਖਤਿਆਰ, ਮਿਸਟਰ ਬਖਤਿਆਰ, ਜਦੋਂ ਫਿਰ ਸੰਧੀਆਂ ਹੋਈਆਂ ਹਨਾ, ਜਿੱਤਣ ਤੋਂ ਬਾਅਦ ਫੌਜੀ ਵਾਪਸ ਕੀਤੇ, POW, prisoner of war, ਸਾਰਾ ਜੋ ਵੀ ਹੁੰਦਾ ਹਨਾ, ਇਹ ਉਸ ਸਮੇਂ ਦੀ ਤਸਵੀਰ ਆ ਹਰਬਖਸ਼ ਸਿੰਘ ਜੀ। ਤੇ ਹਰਬਖਸ਼ ਸਿੰਘ ਜੀ ਨੂੰ ਵੀ ਬੜੇ ਮੈਡਲ ਮਿਲੇ ਹਨਾ। ਵੀ ਨਾ ਯਾਰ ਸਾਨੂੰ ਕਿਸੇ ਨੂੰ ਆਪਾਂ ਨਾ ਸਾਨੂੰ ਪਤਾ ਕਿਸੇ ਨੂੰ ਵੀ ਬਈ ਕੌਣ ਹੋਇਆ ਜੋਗਿੰਦਰ ਸਿੰਘ ਢਿੱਲੋਂ, ਕੌਣ ਹੋਇਆ ਹਰਬਖਸ਼ ਸਿੰਘ ਹਨਾ, ਕੌਣ ਹੋਇਆ ਗੁਰਬਖਸ਼ ਸਿੰਘ ਹਨਾ। ਇਤਿਹਾਸਕਾਰ ਲਿਖ, ਮੈਂ ਕੋਲੋਂ ਨਹੀਂ ਬਣਾਉਂਦਾ, ਮੈਂ ਤੁਹਾਨੂੰ ਨਾਂ ਫੇਰ ਦੱਸ ਦਿਆਂ, ਸਟੀਵ ਜਲੋਗਾ, ਫਿਲਿਪ ਟੋਵਲ ਤੇ ਉਹ ਜਿਹੜੇ ਬੰਦੇ ਨੇ ਉਹ ਕਿਤਾਬ ਲਿਖੀ ਉਹ ਸੀ ਨਾ, ਤਿੰਨਾਂ ਦੇ ਨਾਂ ਨਾਲ 1965 ਪਾਕਿਸਤਾਨ ਵਾਰ ਭਰ ਲਿਓ। ਗੋਰੇ ਕਹਿੰਦੇ ਆ ਬਈ ਇਤਿਹਾਸਕਾਰ, ਕਿਉਂਕਿ ਉੱਥੇ ਮੋਰਚੇ 'ਚ ਜਾਂਦੇ ਵੀ ਰਹੇ ਉਦੋਂ ਹਨਾ 65 'ਚ ਜਿਹੜੇ ਮੀਡੀਆ ਵਾਲੇ ਹੁੰਦੇ। ਫੇਰ ਗੱਲ ਦਾ ਉਹਨਾਂ ਕਹਿੰਦੇ ਜੇ ਸਿੰਘ ਨਾ ਹੁੰਦੇ ਚੰਦ ਤਾਰਾ ਲਾਹੌਰ ਉੱਥੇ ਲਾਲ ਕਿਲੇ ਤੇ ਝੰਡਾ ਝੂਲਣਾ ਹੀ ਸੀ। ਵਿਭੂਸ਼ਣ ਭਾਰਤ ਦਾ ਦੂਜਾ ਸਭ ਤੋਂ ਵੱਡਾ ਅਵਾਰਡ, ਪਹਿਲਾ ਹੈਗਾ ਭਾਰਤ ਰਤਨ, ਜਿਹੜਾ ਕਿ ਨਹਿਰੂ ਤੇ ਗਾਂਧੀ, ਇੰਦਰਾ ਗਾਂਧੀ ਨੇ ਆਪਣੇ ਆਪ ਨੂੰ ਆਪ ਹੀ ਦੇ ਦਿੱਤਾ ਸੀਗਾ ਹਨਾ। ਤੇ ਭੀਮ ਰਾਓ ਅੰਬੇਦਕਰ ਜੀ ਨੂੰ ਸੰਨ 90 ਚ ਮਿਲਿਆ ਸੀਗਾ, ਉਹ ਵੀ ਜਨਤਾ ਪਾਰਟੀ ਦੀ ਸਰਕਾਰ ਕਰਕੇ, ਨਹੀਂ ਭੀਮ ਰਾਓ ਅੰਬੇਦਕਰ ਜੀ ਨੂੰ ਭਾਰਤ ਰਤਨ ਹੀ ਨਹੀਂ ਦੇਣਾ ਹੀ ਨਹੀਂ ਸੀ। ਸਭ ਤੋਂ ਵੱਡਾ ਭਾਰਤ ਰਤਨ ਦੂਏ ਨੰਬਰ ਦਾ ਅਵਾਰਡ ਮਿਲਿਆ ਪਦਮ ਵਿਭੂਸ਼ਣ ਹਰਬਖਸ਼ ਸਿੰਘ ਜੀ ਨੂੰ, ਪਦਮ ਭੂਸ਼ਣ ਤੀਜੇ ਨੰਬਰ ਦਾ ਇਹ ਵੀ ਮਿਲਿਆ। ਤੇ ਇੱਧਰ ਵੀਰ ਚੱਕਰ ਤੇ ਪਦਮ ਭੂਸ਼ਣ ਜੋਗਿੰਦਰ ਸਿੰਘ ਢਿੱਲੋਂ ਪਹਿਲੇ ਭਾਰਤੀ ਹੋਏ ਆ ਆਰਮੀ ਵਾਲੇ, ਪਹਿਲੇ ਆਰਮੀ ਵਾਲੇ ਭਾਰਤੀ ਜਿਨ੍ਹਾਂ ਨੂੰ ਪਦਮ ਭੂਸ਼ਣ ਮਿਲਿਆ ਸੀ। ਟੈਂਕਾਂ ਦਾ ਮਰੂੰਡਾ ਬਣਾਇਆ ਕਿ ਨਹੀਂ ਬਣਾਇਆ? ਆਹ ਭਾਈ ਪੈਟਨ ਟੈਂਕ। ਅਖੇ ਸਾਨੂੰ ਛੋਟੇ ਹੁੰਦਿਆਂ ਨੂੰ ਲੇਖ ਵੀ ਆਉਂਦੇ ਕਿ ਅਬਦੁਲ ਹਮੀਦ ਜੀ ਹੋਏ ਪਰਮਵੀਰ ਚੱਕਰ ਉਹਨਾਂ ਨੂੰ ਮਿਲਿਆ, ਉਹਨੇ ਵੀ ਬੜੇ ਉਡਾਏ ਪੈਟਨ ਟੈਂਕ ਹਨਾ। ਆਹ ਦੇਖ ਲਓ, ਆਹ ਆ ਪੈਟਨ ਟੈਂਕ। ਭੁਲੇਖੇ 'ਚ ਰਹਿ ਗਏ ਸੀ ਦਰਅਸਲ ਇਹ 1965 'ਚ ਵੀ ਆਪਾਂ ਪੈਟਨ ਟੈਂਕਾਂ ਨਾਲ ਪਤਾ ਨਹੀਂ ਕੀ ਕਰ ਲੈਣਾ ਹਨਾ। ਪਰ ਮੋਹਰੇ ਫਿਰ ਤੁਹਾਨੂੰ ਪਤਾ ਹੀ ਆ, ਟੱਪਣਾ ਤਾਂ ਪੰਜਾਬ ਹੀ ਪੈਣਾ ਸੀ ਬਾਈ ਜੇ ਦਿੱਲੀ ਨੂੰ ਜਾਣਾ ਕਿ ਨਹੀਂ। ਇਹ ਵੀ ਪੈਟਨ ਟੈਂਕ ਹੀ ਆ। ਪੈਟਨ M48, Patton PATTON ਭਰ ਲਿਓ, M47 48 ਹਨਾ, ਵੀ ਬਹੁਤ ਹੀ ਜ਼ਿਆਦਾ ਘੈਂਟ ਟੈਂਕ ਸੀਗੇ, ਪਰ ਪੰਗਾ ਗਲਤ ਜਗ੍ਹਾ ਪੈ ਗਿਆ ਸੀ, ਇਹ ਚੱਕਰ ਹੋਇਆ। ਤੇ ਬਾਕੀ ਇੱਕ ਗੱਲ ਹੋਰ, ਤੇ ਕਈ ਕਹਿੰਦੇ ਰਹਿੰਦੇ ਵੀ ਸੜਦਾ ਸਾਡੇ ਉਸਤਾਦ ਤੋਂ ਐਦਾਂ ਉਦਾਂ। ਬਾਈ ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ ਹੁਣ, ਜਿਹੜੀ ਅੱਜ ਕੱਲ੍ਹ ਹੋਈ ਆ, ਜਿਹੜੀ ਕੱਲ੍ਹ ਹੋਈ ਆ, ਵੀ ਮੈਂ ਜੇ ਇਦਾਂ ਦੀਆਂ ਖਬਰਾਂ ਪੜ੍ਹਦਾ ਮੈਂ ਉਹਨਾਂ ਤੋਂ ਸੜੂੰਗਾ, ਤੁਹਾਡੇ ਉਸਤਾਦ ਤੋਂ ਸੜੂ? ਤੇ ਇੱਕ ਗੱਲ ਹੋਰ ਵਿੱਚ ਮੈਂ ਤੁਹਾਨੂੰ ਐਡ ਕਰ ਦੇਣਾ, ਮੈਂ ਅੱਗੇ ਨਹੀਂ ਕਿਹਾ, ਅੱਜ ਕਿਹਾ, ਜਿਹੜਾ ਤੁਹਾਡਾ ਉਸਤਾਦ ਆ ਉਹ ਏਰੀਆਵਾਦ ਦੀ ਗੱਲ ਸ਼ੁਰੂ ਤੋਂ ਹੀ ਕਰਦਾ, ਪਹਿਲੇ ਗਾਣੇ ਤੋਂ। ਉਹਦੇ ਦਿਲ 'ਚ ਇੰਨਾ ਜ਼ਹਿਰ ਭਰਿਆ ਦੂਜੇ ਏਰੀਆ ਲਈ, ਗੱਲਾਂ ਹੀ ਛੱਡ ਦੋ। ਜਿੰਨੇ ਵੀ ਉਹਨੇ ਗਾਣਿਆਂ 'ਚ ਨਾਂ ਲਿਆ ਕਬੱਡੀ ਪਲੇਅਰਾਂ ਦਾ ਜਾਂ ਕਲਾਕਾਰਾਂ ਦਾ, ਆਪਣੇ ਉੱਧਰ ਦਾ ਹੀ ਲਿਆ, ਹੋਰ ਏਰੀਏ ਦਾ ਨਹੀਂ ਲਿਆ ਕਦੀ, ਨੋਟ ਕਰ ਲਿਓ। ਗਾਂਹ ਦਿਖਾਉਣਾ ਤੁਹਾਨੂੰ।
ਦੇ ਲੋਕਾਂ ਤੋਂ ਸੜੂੰਗਾ। ਆ ਗਾਣੇ ਗਾਉਣ ਵਾਲਿਆਂ ਤੋਂ ਸੜ ਕੇ ਤਾਂ ਫਿਰ ਆਪਣੀ ਇਨਸਲਟ ਹੀ ਆ। ਇਜ਼ਰਾਈਲ ਨੇ ਇੱਕ ਤਕਨੀਕ ਬਣਾਈ ਆ, ਕੱਲ੍ਹ ਦੀ ਖਬਰ ਆ, ਐਂਟੀ ਏਜ ਸੈੱਲ। ਸਾਡੇ ਸੈੱਲ ਹੀ ਹੁੰਦੇ ਵੀ ਸਾਡੀ ਉਮਰ ਵੱਧਦੀ ਆ। ਹੁਣ ਮੇਰੇ ਮੂੰਹ ਤੇ ਝੁਰੜੀਆਂ ਆਉਂਦੀਆਂ ਉਮਰ ਦੇ ਹਿਸਾਬ ਨਾਲ ਹੀ ਆ, ਚਲੋ ਜ਼ਿਆਦਾ ਆ ਗਈਆਂ ਹੋਗੀਆਂ, ਸੋਚਦਾ ਜ਼ਿਆਦਾ ਹਨਾ, ਜੋ ਵੀ ਆ, ਵਾਲ ਚਿੱਟੇ ਹੁੰਦੇ। ਅਗਲਿਆਂ ਨੇ ਤਕਨੀਕ ਬਣਾ ਦਿੱਤੀ ਐਂਟੀ ਏਜ ਸੈੱਲ, ਵੀ ਸੈੱਲਾਂ ਨੂੰ ਰਿਵਰਸ ਹੀ ਕਰ ਦੇਣਾ। ਜਿੱਦਾਂ ਜਿੱਦਾਂ ਉਮਰ ਵਧੂਗੀ, ਉੱਦਾਂ ਉੱਦਾਂ ਵੀ ਸੈੱਲ ਦੂਜੇ ਪਾਸੇ ਨੂੰ ਜਾਣ ਲੱਗ ਪੂਗੇ। ਸਮਝ ਗਏ ਨਾ? ਰਿਵਰਸ ਹੀ ਕਰਤਾ ਕੰਮ। ਵੀ ਤਕਨੀਕ ਅਗਲਿਆਂ ਨੇ ਇਦਾਂ ਦੀ ਬਣਾ ਦਿੱਤੀ, ਕਹਿੰਦੇ ਸਕਸੈਸਫੁਲ ਹੋ ਗਈ ਆ। 3 ਮਹੀਨੇ ਪਰੀਖਣ ਕੀਤਾ 64 ਬੰਦਿਆਂ ਤੇ, ਵੀ ਉਮਰ ਵਧਣ ਹੀ ਨਹੀਂ ਦੇਣੀ, ਪਿੱਛੇ ਨੂੰ ਮੋੜ ਦੇਣੀ ਉਮਰ। ਵੀ ਦੁਨੀਆ ਕਿੱਥੇ ਪਹੁੰਚ ਗਈ, ਸੜਦਾ ਤੁਹਾਡੇ ਉਸਤਾਦ ਤੋਂ। ਐਂਟੀ ਏਜ ਭਰ ਲਿਓ, ਸਰਚ ਕਰ ਲਿਓ, ਤੁਹਾਡੇ ਸਾਹਮਣੇ ਆ ਜਾਣਾ ਆ। ਅਗਲਿਆਂ ਨੇ ਤਕਨੀਕ ਇਦਾਂ ਦੀ ਬਣਾ ਲਈ ਆ ਵੀ ਉਮਰ ਜਿਹੜੀ ਵਧਾਉਣ ਵਾਲੇ ਸੈੱਲ ਉਹਨਾਂ ਨੂੰ ਹੀ ਮੋੜਤਾ, ਹਨਾ, ਸਾਰਾ ਸਿਸਟਮ ਆ। ਤੇ ਗਾਂਹ ਜਾਂਦੇ ਜਾਂਦੇ ਇੱਕ ਮਾਸਟਰ ਤਾਰਾ ਸਿੰਘ ਹੋਇਆ, ਕੱਲ੍ਹ ਪਰਸੋਂ ਦੀ 2 ਤਰੀਕ ਸੀ, ਉਸੇ ਦਿਨ 'ਚ ਉਹਦੀ ਮੌਤ ਹੋਈ ਸੀ। ਉਹਨੇ ਕਿੱਦਾਂ ਪੰਜਾਬੀਆਂ ਨਾਲ ਵਿਸ਼ਵਾਸਘਾਤ ਕੀਤਾ, ਉਹ ਵੀ ਪਾਉਣੀ ਸੀ। ਤੇ ਬਾਕੀ ਸਪੋਰਟ ਕਰੋ ਜੀ, indiradio.ca ਤੇ ਜਾ ਕੇ ਡੋਨੇਸ਼ਨ ਦਾ ਆਪਸ਼ਨ ਆ। ਜਿਨ੍ਹਾਂ ਨੂੰ ਲੱਗਦਾ ਵੀ ਹਾਂ ਬਈ ਇਹ ਬੰਦੇ ਨੂੰ ਡੋਨੇਟ ਕਰਨਾ ਚਾਹੀਦਾ, ਕਰ ਦੋ, ਨਹੀਂ ਤਾਂ ਫਿਰ ਟੋਰਾਂਟੋ ਵਾਲੇ ਰੇਡੀਓ ਤਾਂ ਤੁਸੀਂ ਸਾਰੇ ਸੁਣੀ ਜਾਂਦੇ ਆ, ਉਹਨਾਂ ਦਾ ਕੱਲ੍ਹ ਨੂੰ ਦੱਸਦੇ ਆ ਸਾਰਾ ਕੁਝ। ਤੇ ਬਾਕੀ ਫੇਰ ਕਹਾਂ ਜੀ, ਰੀਚ ਆਪਣੀ ਘਟਾਤੀ ਆ ਫੇਸਬੁੱਕ ਨੇ, ਤੇ ਨਹੀਂ ਤੁਹਾਨੂੰ ਪਤਾ 2500 3000 ਤਾਂ ਵਿਊਅਰ ਦੇਖਦਾ ਹੀ ਹੁੰਦਾ, 1500 1600 ਤੋਂ ਵਧਿਆ ਨਹੀਂ, ਮੈਨੂੰ ਆ ਗਿਆ ਸੀ ਨੋਟੀਫਿਕੇਸ਼ਨ। ਸੋ ਰੀਚ ਆਪਣੀ ਘਟਾਤੀ ਆ। ਹੁਣ ਇਹ ਵੀਡੀਓ ਵੱਧ ਤੋਂ ਵੱਧ ਤੁਸੀਂ ਕਾਪੀ ਕਰਕੇ ਹਰ ਜਗ੍ਹਾ ਸਾਰੇ ਗਰੁੱਪਾਂ 'ਚ, ਫੇਸਬੁੱਕ, WhatsApp ਤੇ ਪਹੁੰਚਾਉਣੀ ਆ। ਤੇ ਬਾਕੀ ਜਿਹੜੇ ਡੋਨੇਟ ਕਰ ਸਕਦੇ, ਜਿੰਨੇ ਵੀ ਤੁਸੀਂ ਕਰ ਸਕਦੇ ਆ, ਕਰ ਦਿਓ। ਤੇ ਬਾਕੀ ਆਪਾਂ ਏਰੀਏ ਦਾ ਕਦੀ ਨਾਂ ਨਹੀਂ ਲੈਣਾ, ਪਿੰਡ ਦਾ ਨਾਂ ਤਾਂ ਬਈ ਲਵਾਂਗੇ ਹੀ। Inderjit Singh Jaswal, ਪਿੰਡ ਨਰੂੜ ਵਾਲਾ। ਅਦੀਓਸ। ਵੰਡੀਆਂ ਨਾ ਪਾਓ ਭਰਾਵੋ ਟਿਕਟੌਕ ਤੇ, ਕੱਲ੍ਹ ਨੂੰ ਟਿਕਟੌਕ ਦੀ ਗੱਲ ਕਰਾਂਗੇ। ਦੱਸਿਓ, ਵਿਚਾਰ ਦਿਓ ਆਪਣੇ ਵੀ, ਸ਼ੇਅਰ ਕਰਿਓ ਹੁਣ ਸਾਰੇ ਪਾਸੇ। ਓਕੇ ਜੀ, ਪਤਾ ਲੱਗਣਾ ਚਾਹੀਦਾ ਆਪਣੇ ਪੰਜਾਬੀਆਂ ਬਾਰੇ, ਮੀਡੀਆ ਨੇ ਤਾਂ ਦੱਸਣਾ ਨਹੀਂ, ਹੁਣ ਤੁਸੀਂ ਦੱਸ ਦਿਓ।